ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਸਤਈ ਖੇਤਰਫਲ ਤੇ ਆਇਤਨ ਵਾਲੇ ਚੈਪਟਰ ਦੇ ਵਿੱਚੋਂ ਕੁਐਸਚਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਚੈਪਟਰ ਸਾਡੇ ਬਹੁਤ ਇੰਪੋਰਟੈਂਟ ਐਗਜ਼ਾਮ ਪਰਸਪੈਕਟਿਵ ਤੋਂ। ਇਹਦੇ ਵਿੱਚੋਂ 4 ਮਾਰਕਸ ਵਾਲਾ ਕੁਐਸਚਨ ਸਾਨੂੰ ਫਾਈਨਲ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲੂਗਾ। ਇਸ ਦੇ ਨਾਲ ਨਾਲ ਸਾਨੂੰ ਇੱਕ ਇੱਕ ਮਾਰਕਸ ਵਾਲੇ ਇੱਕ ਜਾਂ ਦੋ ਕੁਐਸਚਨ ਦੇਖਣ ਨੂੰ ਮਿਲਣਗੇ। ਤਾਂ ਜੀ ਅੱਜ ਦੇ ਕੁਐਸਚਨ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਸਭ ਤੋਂ ਪਹਿਲਾਂ ਸ਼ੰਕੂ ਜਾਂ ਕਹਿ ਲਓ ਕੋਣ ਦੇ ਤਿੰਨ ਫਾਰਮੂਲੇ, ਜਿਹੜੇ ਕਿ ਅਲੱਗ-ਅਲੱਗ ਕੁਐਸਚਨਸ ਦੇ ਵਿੱਚ ਇੰਪਲੀਮੈਂਟ ਹੁੰਦੇ ਨੇ। ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ। ਤਾਂ ਜੀ ਸਾਡੀ ਜਿਹੜੀ ਅੱਜ ਦੀ ਸ਼ੇਪ ਕੀ ਹੈ? ਸਾਡੀ ਅੱਜ ਦੀ ਸ਼ੇਪ ਹੈਗੀ ਹੈ ਸ਼ੰਕੂ। ਸ਼ੰਕੂ ਕੀ ਹੁੰਦੀ? ਜਦੋਂ ਆਪਾਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ, ਉਦੋਂ ਆਪਾਂ ਬਰਥਡੇ ਬੁਆਏ ਦੇ ਸਿਰ ਦੇ ਉੱਪਰ ਇੱਕ ਕੈਪ ਰੱਖਦੇ ਹੁੰਦੇ ਆ ਤਿਕੋਣੀ ਜੀ। ਤਾਂ ਜਿਹੜੀ ਉਹ ਸ਼ੇਪ ਹੁੰਦੀ ਉਹ ਸਾਡੀ ਹੁੰਦੀ ਸ਼ੰਕੂ ਦੀ ਸ਼ੇਪ। ਤਾਂ ਆਪਾਂ ਬਣਾ ਕੇ ਦੇਖ ਲੈਂਦੇ ਹਾਂ 3D ਦੇ ਵਿੱਚ। ਤਾਂ ਸਾਡੇ ਕੋਲੇ ਜਿਹੜੀ ਹੁੰਦੀ ਹੈ ਇਹ ਹੁੰਦੀ ਹੈ ਸਾਡੀ ਸ਼ੰਕੂ ਦੀ ਸ਼ੇਪ। ਓਕੇ, ਇਹ ਹੁੰਦੀ ਹੈ ਸਾਡੇ ਸ਼ੰਕੂ ਦੀ ਸ਼ੇਪ। ਹੁਣ ਸਾਨੂੰ ਇਸ ਸ਼ੰਕੂ ਦੇ ਡਾਈਮੈਂਸ਼ਨਸ ਬਾਰੇ ਪਤਾ ਹੋਣਾ ਜ਼ਰੂਰੀ ਹੈ। ਤੇ ਇਹਦੇ ਡਾਈਮੈਂਸ਼ਨਸ ਕੀ ਹੁੰਦੇ ਨੇ? ਇੱਕ ਤਾਂ ਹੁੰਦਾ ਸਾਡਾ R, ਯਾਨੀ ਕਿ R ਹੁੰਦਾ ਸਾਡਾ ਅਰਧ ਵਿਆਸ, ਜਿਹਨੂੰ ਆਪਾਂ R ਨਾਲ ਰਿਪਰੈਜ਼ੈਂਟ ਕਰਦੇ ਹਾਂ। ਇੱਕ ਹੁੰਦੀ ਹੈ ਸਾਡੀ ਉਚਾਈ H, ਠੀਕ ਹੈ। ਕੋਣ ਦੇ ਸਿਖਰ ਤੋਂ ਲੈ ਕੇ ਕੋਣ ਦੇ ਕੋਣ ਦੇ ਸਿਖਰ ਤੋਂ ਲੈ ਕੇ ਕੋਣ ਦੇ ਆਧਾਰ ਦੇ ਸੈਂਟਰ ਤੱਕ ਦੀ ਜਿਹੜੀ ਉਚਾਈ ਹੁੰਦੀ ਉਹ ਸਾਡੀ ਹੁੰਦੀ ਹੈ H, ਠੀਕ ਹੈ। ਤਾਂ ਇਹਨੂੰ ਆਪਾਂ H ਨਾਲ ਡਿਨੋਟ ਕਰਦੇ ਹਾਂ। ਕੋਣ ਦੀ ਉਚਾਈ ਨੂੰ ਅਸੀਂ ਡਿਨੋਟ ਕਰਦੇ ਹਾਂ H ਨਾਲ, ਠੀਕ ਹੈ। ਐਂਡ ਇੱਕ ਹੁੰਦੀ ਹੈ ਸਾਡੀ ਤਿਰਛੀ ਉਚਾਈ, ਆਹ ਵਾਲੀ L, ਠੀਕ ਹੈ। ਇੱਕ ਹੁੰਦੀ ਹੈ ਇਹ ਤਿਰਛੀ ਉਚਾਈ, ਠੀਕ ਹੈ। ਤਾਂ ਤਿਰਛੀ ਉਚਾਈ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ L ਨਾਲ, ਠੀਕ ਹੈ। ਪਹਿਲਾਂ ਤੁਹਾਨੂੰ ਇਸ ਦੇ ਡਾਈਮੈਂਸ਼ਨਸ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਤਿੰਨ ਡਾਈਮੈਂਸ਼ਨਸ ਹੁੰਦੇ ਨੇ, H height, R ਅਰਧ ਵਿਆਸ, L ਹੁੰਦੀ ਹੈ ਸਾਡੀ ਤਿਰਛੀ ਉਚਾਈ, ਜਾਂ ਇੰਗਲਿਸ਼ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਸਲੈਂਟ ਹਾਈਟ। ਓਕੇ, ਤਾਂ ਇਹਨਾਂ ਤਿੰਨਾਂ ਦੇ ਵਿੱਚ ਇੱਕ ਰਿਲੇਸ਼ਨ ਹੈ ਐਂਡ ਉਹ ਰਿਲੇਸ਼ਨ ਦਾ ਪਤਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ most of the cases formulas ਦੇ ਵਿੱਚ ਅਸੀਂ ਉਹ ਰਿਲੇਸ਼ਨ ਦੇ ਥਰੂ ਇੱਕ ਵੈਲਿਊ ਕੱਢ ਕੇ ਪੁੱਟ ਕਰਨੀ ਹੀ ਹੁੰਦੀ ਹੈ, ਠੀਕ ਹੈ। ਤਾਂ ਇਹਨਾਂ ਤਿੰਨਾਂ ਦੇ ਵਿੱਚ ਦੇਖੋ, ਜਦੋਂ ਰਿਲੇਸ਼ਨ ਕੱਢਣਾ, ਸਭ ਤੋਂ ਪਹਿਲਾਂ ਦੇਖੋ ਜਿਹੜੇ ਵੀ ਇਹ ਪਾਰਟ ਹੈਗੇ ਆ ਡਾਈਮੈਂਸ਼ਨ R, H, L, ਇਹ ਇੱਕ ਸਮਕੋਣ ਤ੍ਰਿਭੁਜ ਦੇ ਪਾਰਟ ਨੇ। ਓਕੇ, ਇਹਨੂੰ ਆਪਾਂ ਅਲੱਗ ਤੋਂ ਇਹਦਾ ਡਰਾ ਕਰਕੇ ਦੇਖ ਲੈਂਦੇ ਆ। ਜੇ ਦੇਖੀਏ ਤਾਂ ਇੱਥੇ ਸਮਕੋਣ ਬਣ ਰਿਹਾ। ਓਕੇ, ਆ R ਹੈ, ਆ ਇਹਦਾ L ਹੈ, ਆ ਕੀ ਹੈ? H ਹੈ। ਹੁਣ ਆਪਾਂ ਨੂੰ ਪਤਾ ਕਿਸੇ ਵੀ ਸਮਕੋਣ ਟ੍ਰਾਇੰਗਲ ਦੇ ਵਿੱਚ 90 ਡਿਗਰੀ ਦੇ ਬਿਲਕੁਲ ਸਾਹਮਣੇ ਕੀ ਹੁੰਦਾਗਾ? ਕਰਨ, ਜਾਂ ਉਹਨੂੰ ਕਹਿ ਦਿੰਦੇ ਹੁੰਦੇ ਆਪਾਂ ਹਾਈਪੋਟੇਨਸ। ਇਹ ਹੋ ਗਿਆ ਸਾਡਾ ਆਧਾਰ, ਓਕੇ, ਇਹ ਹੋ ਗਿਆ ਸਾਡਾ ਲੰਬ। ਤਾਂ ਇਹਨਾਂ ਤਿੰਨਾਂ ਦੇ ਵਿੱਚ ਰਿਲੇਸ਼ਨ ਕੱਢਣ ਲਈ ਅਸੀਂ ਪਾਇਥਾਗੋਰਸ ਥਿਊਰਮ ਲਾ ਕੇ ਦੇਨੇ ਆ। ਪਾਇਥਾਗੋਰਸ ਥਿਊਰਮ ਅਨੁਸਾਰ ਪਾਇਥਾਗੋਰਸ ਥਿਊਰਮ ਸਾਨੂੰ ਕੀ ਕਹਿੰਦੀ ਹੈ? ਕਰਨ ਦਾ ਸਕੁਅਰ ਬਰਾਬਰ ਹੁੰਦਾ ਲੰਬ ਦਾ ਸਕੁਅਰ ਪਲੱਸ ਆਧਾਰ ਦਾ ਸਕੁਅਰ। ਤਾਂ ਇਹਦੇ ਵਿੱਚ ਆਪਾਂ ਇੱਥੋਂ ਵੈਲਿਊਜ਼ ਪੁੱਟ ਕਰ ਲੈਂਦੇ ਹਾਂ। ਕਰਨ ਸਾਡਾ ਕੀ ਹੈ? L, ਯਾਨੀ ਕਿ L ਦਾ ਸਕੁਅਰ ਬਰਾਬਰ ਹੁੰਦਾ ਲੰਬ ਯਾਨੀ ਕਿ H ਦਾ ਸਕੁਅਰ ਪਲੱਸ R ਦਾ ਸਕੁਅਰ। ਇੱਥੋਂ ਜੇ ਆਪਾਂ L ਦੀ ਵੈਲਿਊ ਕੱਢਣੀ ਆ ਤਾਂ ਜਿਹੜਾ ਆ ਸਕੁਅਰ ਹੈ ਉਧਰ ਪੂਰੀ ਦਾ ਕੀ ਬਣ ਜਾਊਗਾ? ਰੂਟ ਬਣ ਜਾਊਗਾ, ਯਾਨੀ ਕਿ H ਦਾ ਸਕੁਅਰ ਪਲੱਸ R ਦਾ ਸਕੁਅਰ। ਇਹ ਕੀ ਹੈ? ਸਾਡਾ ਸਲੈਂਟ ਹਾਈਟ ਜਾਂ ਕਹ ਲਓ ਤਿਰਛੀ ਉਚਾਈ ਕੱਢਣ ਦਾ ਇੱਕ ਤਰੀਕਾ ਹੈ। ਜਦੋਂ ਸਾਨੂੰ ਹਾਈਟ ਦਿੱਤੀ ਹੋਵੇ, ਉਚਾਈ ਦਿੱਤੀ ਹੋਵੇ ਅਤੇ ਅਰਧ ਵਿਆਸ ਦਿੱਤਾ ਹੋਵੇ, ਤਾਂ ਉਦੋਂ ਆਪਾਂ ਇਸ ਢੰਗ ਨਾਲ L ਕੱਢ ਕੇ ਫਾਰਮੂਲਾਜ਼ ਦੇ ਵਿੱਚ ਪੁੱਟ ਕਰ ਸਕਦੇ ਹਾਂ। ਠੀਕ ਹੈ, ਤਾਂ ਇਸ ਚੀਜ਼ ਦਾ ਤੁਹਾਡੇ ਧਿਆਨ 'ਚ ਹੋਣਾ ਬਹੁਤ ਜ਼ਰੂਰੀ ਹੈ। ਕਲੀਅਰ ਹੈ? ਤਾਂ ਹੁਣ ਇਹਦੇ ਆਪਾਂ ਜਿਹੜੇ ਮੇਨ ਫਾਰਮੂਲੇ ਨੇ ਸਤ੍ਹਾ ਦੇ ਖੇਤਰਫਲ ਦੇ, ਆਇਤਨ ਦੇ, ਉਹਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਹੈਗਾ ਸਾਡਾ ਪਾਸਮੀ ਸਤ੍ਹਾ ਦਾ ਖੇਤਰਫਲ। ਪਾਸਮੀ ਸਤ੍ਹਾ ਦਾ ਖੇਤਰਫਲ, ਠੀਕ ਹੈ। ਪਾਸਮੀ ਸਤ੍ਹਾ ਦਾ ਖੇਤਰਫਲ ਦਾ ਫਾਰਮੂਲਾ ਹੁੰਦਾ ਜੀ ਪਾਈ ਆਰ ਐਲ, ਪਾਈ ਆਰ ਐਲ। ਇੱਥੇ ਆਪਾਂ ਐਲ ਦੀ ਵੈਲਿਊ ਯੂਜ਼ ਕਰਨੀ ਹੈ। ਜੇ ਤੁਹਾਨੂੰ ਦਿੱਤੀ ਹੋਈ ਆ ਹਾਈਟ ਤੇ ਅਰਧ ਵਿਆਸ ਦਿੱਤਾ ਹੋਇਆ ਤਾਂ ਐਲ ਦੀ ਵੈਲਿਊ ਤੁਸੀਂ ਆਹ ਵਾਲਾ ਫਾਰਮੂਲਾ ਲਗਾ ਕੇ ਕੱਢ ਸਕਦੇ ਹੋ। ਤਾਂ ਇਹ ਹੋ ਗਿਆ ਸਾਡੀ ਪਾਸਮੀ ਸਤ੍ਹਾ ਦਾ ਖੇਤਰਫਲ, ਯਾਨੀ ਕਿ ਪਾਸਿਆਂ ਨੂੰ ਰੰਗ ਕਰਨਾ ਜਾਂ ਪਾਸਿਆਂ ਦਾ ਹੀ ਖੇਤਰਫਲ ਕੱਢਣਾ। ਦੂਜਾ ਹੈਗਾ ਸਾਡਾ ਕੁੱਲ ਸਤ੍ਹਾ ਦਾ ਖੇਤਰਫਲ। ਕੁੱਲ ਸਤ੍ਹਾ ਦੇ ਖੇਤਰਫਲ ਦੇ ਵਿੱਚ ਦੇਖੋ ਰਾਜੇ, ਖੇਤਰਫਲ ਵੇਲੇ ਮੈਂ ਤੁਹਾਨੂੰ ਪਿਛਲੇ ਜਦੋਂ ਆਪਾਂ ਡਿਸਕਸ ਕਰ ਰਹੇ ਸੀ ਅਰਧ ਗੋਲੇ ਦੇ ਤੇ ਬੇਲਣ ਦੇ ਫਾਰਮੂਲਾ, ਉਦੋਂ ਦੱਸਿਆ ਸੀਗਾ ਵੀ ਜਦੋਂ ਵੀ ਆਪਾਂ ਖੇਤਰਫਲ ਦੀ ਗੱਲ ਕਰਨੀ ਹੈ ਤਾਂ ਇਹ ਮੰਨ ਲਿਆ ਕਰੋ ਵੀ ਆਪਾਂ ਉਸ ਸ਼ੇਪ ਨੂੰ ਰੰਗ ਕਰਨਾ। ਜੇ ਪਾਸਮੀ ਸਤ੍ਹਾ ਦਾ ਖੇਤਰਫਲ ਕੱਢਣਾ ਤਾਂ ਯਾਨੀ ਕਿ ਪਾਸਿਆਂ ਤੇ ਰੰਗ ਕਰਨਾ, ਐਂਡ ਜੇ ਆਪਾਂ ਕੁੱਲ ਸਤ੍ਹਾ ਦਾ ਖੇਤਰਫਲ ਕੱਢਣਾ ਤਾਂ ਮਤਲਬ ਪਾਸਿਆਂ ਤੇ ਵੀ ਤੇ ਆਧਾਰ ਤੇ ਵੀ ਰੰਗ ਕਰਨਾ, ਟੋਟਲ ਸਾਰੀ ਸ਼ੇਪ ਦੇ ਉੱਪਰ ਰੰਗ ਕਰਨਾ। ਤਾਂ ਇੱਥੇ ਆਪਣੇ ਕੋਲੇ ਕੁੱਲ ਸਤ੍ਹਾ ਦੇ ਖੇਤਰਫਲ ਵੇਲੇ ਪਾਸਮੀ ਸਤ੍ਹਾ ਦਾ ਖੇਤਰਫਲ ਤਾਂ ਹੋਣਾ ਹੀ ਹੋਣਾ, ਪਾਈ ਆਰ ਐਲ ਤਾਂ ਹੋਣਾ ਹੀ ਹੋਣਾ। ਇੱਕ ਆਪਣੇ ਕੋਲੇ ਜੇ ਤੁਸੀਂ ਬੇਸ ਧਿਆਨ ਨਾਲ ਦੇਖੋ ਤਾਂ ਬੇਸ ਸਾਡਾ ਬਣੂਗਾ ਸਰਕੂਲਰ। ਕੀ ਬਣੂਗਾ? ਸਰਕੂਲਰ ਬੇਸ ਹੋਊਗਾ ਇਹਦਾ, ਠੀਕ ਹੈ। ਆਧਾਰ ਇਹਦਾ ਸਰਕਲ ਸ਼ੇਪ ਦਾ ਹੋਊਗਾ। ਤਾਂ ਇੱਥੇ ਇਹਦਾ ਵੀ ਤਾਂ ਖੇਤਰਫਲ ਹੋਊਗਾ, ਇਹਦੇ ਵੀ ਤਾਂ ਰੰਗ ਕਰਨਾ ਪਊਗਾ। ਜਦੋਂ ਆਪਾਂ ਕੁੱਲ ਸਤ੍ਹਾ ਦਾ ਖੇਤਰਫਲ ਕੱਢਣਾ ਹੋਇਆ ਤਾਂ ਆਪਾਂ ਨੂੰ ਪਤਾ ਇਹਦਾ ਅਰਧ ਵਿਆਸ ਦਾ ਕੀ ਆ? ਆਰ ਹੀ ਹੈ। ਤਾਂ ਸਾਡੇ ਟੋਟਲ ਇੱਕ ਚੱਕਰ ਦਾ ਖੇਤਰਫਲ ਕਿੰਨਾ ਹੋਊਗਾ? ਪਾਈ ਆਰ ਦੀ ਸਕੁਅਰ ਹੋਊਗਾ। ਤਾਂ ਉਹਦੇ ਵਿੱਚ ਆਪਣੇ ਕੋਲ ਇੱਕ ਐਡ ਹੋ ਜਾਊਗਾ ਪਾਈ ਆਰ ਦੀ square, ਠੀਕ ਹੈ? ਜਦੋਂ ਆਪਾਂ ਕੁੱਲ ਸਤ੍ਹਾ ਦਾ ਖੇਤਰਫਲ ਕੱਢਣਾ ਹੋਵੇ। ਹੁਣ ਇਹਦੇ ਵਿੱਚੋਂ ਕਾਮਨ ਕੱਢ ਲਓ ਤਾਂ ਜੋ ਆਪਾਂ ਇੱਕ ਨਵਾਂ ਇਹਦਾ ਫਾਰਮੂਲਾ ਤਿਆਰ ਕਰ ਸਕੀਏ। ਇੱਧਰ ਵੀ ਪਾਈ ਆਰ ਆ, ਇੱਧਰ ਵੀ ਪਾਈ ਆਰ ਆ। ਪਾਈ ਆਰ ਨਿਕਲ ਗਿਆ, ਇੱਥੋਂ ਨਿਕਲ ਰਹਿ ਗਿਆ ਪਿੱਛੇ L, ਇੱਥੋਂ ਰਹਿ ਗਿਆ ਇਕੱਲਾ R। ਤਾਂ ਇਹ ਹੈਗਾ ਸਾਡਾ ਫਾਰਮੂਲਾ ਕੁੱਲ ਸਤ੍ਹਾ ਦਾ ਖੇਤਰਫਲ pi r L plus R। Okay, I hope ਤੁਹਾਨੂੰ ਸਮਝ ਆ ਗਿਆ ਹੋਣਾ। ਇਹ ਹੈਗਾ ਸਾਡਾ ਕੁੱਲ ਸਤ੍ਹਾ ਦਾ ਖੇਤਰਫਲ। ਹੁਣ ਹੈਗਾ ਜੀ ਸਾਡਾ ਤੀਜਾ ਹੈਗਾ ਫਾਰਮੂਲਾ ਆਇਤਨ ਦਾ। ਕੁੱਲ ਅੱਜ ਸਾਡੇ ਕੋਲੇ ਆ ਗਿਆ ਆਇਤਨ ਦਾ ਫਾਰਮੂਲਾ। ਇਹ ਤਿੰਨੋਂ ਫਾਰਮੂਲੇ ਅਸੀਂ ਡਿਸਕਸ ਕਰ ਰਹੇ ਹਾਂ ਜੀ ਸ਼ੰਕੂ ਸ਼ੇਪ ਦੇ, ਠੀਕ ਹੈ? ਤਾਂ ਆਇਤਨ ਦਾ ਫਾਰਮੂਲਾ ਹੁੰਦਾ ਸਾਡਾ, ਜਿਹੜਾ ਸਾਡਾ ਬੇਲਣ ਦਾ ਹੁੰਦਾ ਫਾਰਮੂਲਾ ਆਇਤਨ ਦਾ, ਉਹਦਾ ਤੀਜਾ ਹਿੱਸਾ ਹੁੰਦਾ। ਜੇ ਤੁਸੀਂ ਦਿਮਾਗ ਲਾਓ, ਆ ਹੈਗਾ ਜੀ ਤੁਹਾਡੇ ਕੋਲੇ ਬੇਲਣ। ਇੱਕ ਬੇਲਣ ਦੇ ਵਿੱਚੋਂ ਅਸੀਂ ਤਿੰਨ ਸ਼ੰਕੂ ਕੱਢ ਸਕਦੇ ਹਾਂ। ਕਿੰਨੇ ਸ਼ੰਕੂ ਕੱਢ ਸਕਦੇ ਹਾਂ? ਤਿੰਨ ਸ਼ੰਕੂ ਕੱਢ ਸਕਦੇ ਹਾਂ। ਤਾਂ ਜਿਹੜਾ ਇੱਕ ਬੇਲਣ ਦੇ ਆਇਤਨ ਦਾ ਫਾਰਮੂਲਾ ਹੈ, ਤਾਂ ਉਹਦਾ ਜੇ ਅਸੀਂ ਤੀਜਾ ਹਿੱਸਾ ਕਰ ਦਈਏ ਤਾਂ ਉਹ ਸਾਡਾ ਨਿਕਲ ਆਊਗਾ ਸ਼ੰਕੂ ਦੇ ਆਇਤਨ ਦਾ ਫਾਰਮੂਲਾ, ਠੀਕ ਹੈ? ਤਾਂ ਆਪਾਂ ਕਹਿ ਸਕਦੇ ਹਾਂ 1/3 pi r square h। Pi r square h ਸਾਡਾ ਫਾਰਮੂਲਾ ਹੁੰਦਾ ਬੇਲਣ ਦਾ, ਤੇ ਸ਼ੰਕੂ ਦੇ ਕੇਸ ਵੇਲੇ ਅਸੀਂ ਉਹਦਾ ਹੀ ਤੀਜਾ ਹਿੱਸਾ ਕਰ ਦਿੰਨੇ ਆ, ਤਾਂ ਸਾਡੇ ਕੋਲ ਫਾਰਮੂਲਾ ਨਿਕਲ ਕੇ ਆ ਗਿਆ 1/3 pi r square h। I hope ਤੁਹਾਨੂੰ ਸਮਝ ਆ ਗਿਆ ਹੋਣਾ। ਹੁਣ ਆਪਾਂ ਇਸ ਫਾਰਮੂਲਾ ਨੂੰ ਇੱਕ ਕੁਐਸਚਨ ਦੇ ਉੱਪਰ ਇੰਪਲੀਮੈਂਟ ਕਰਕੇ ਦੇਖਦੇ ਹਾਂ, ਤਾਂ ਜੋ ਤੁਹਾਡੀ ਇਸ ਫਾਰਮੂਲਾ ਦੇ ਉੱਪਰ ਜਿਹੜੀ ਅੰਡਰਸਟੈਂਡਿੰਗ ਹੋਰ ਜ਼ਿਆਦਾ ਬੈਟਰ ਹੋ ਸਕੇ। ਤਾਂ ਜੀ ਹੁਣ ਆਪਾਂ ਸ਼ੰਕੂ ਤੇ ਅਰਧਗੋਲੇ ਦੇ ਫਾਰਮੂਲਾਜ਼ ਦੇ ਬੇਸਡ ਇੱਕ ਕੁਐਸਚਨ ਕਰਨ ਜਾ ਰਹੇ ਹਾਂ। ਤਾਂ ਕੁਐਸਚਨ ਦੀ ਸਟੇਟਮੈਂਟ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਸਾਡੇ ਕੁਐਸਚਨ ਦੀ ਸਟੇਟਮੈਂਟ ਕੀ ਕਹਿੰਦੇ? ਇੱਕ ਖਿਡੌਣਾ ਹੈ, ਅਰਧ ਵਿਆਸ 3.5 ਸੈਂਟੀਮੀਟਰ ਵਾਲੇ ਇੱਕ ਸ਼ੰਕੂ ਦੇ ਆਕਾਰ ਦਾ ਹੈ, ਠੀਕ ਹੈ? ਸ਼ੰਕੂ ਦੇ ਆਕਾਰ ਦਾ ਹੈ ਇੱਕ ਖਿਡੌਣਾ, ਉਹਦਾ ਅਰਧ ਵਿਆਸ ਕਹਿੰਦੇ 3.5 ਸੈਂਟੀਮੀਟਰ ਹੈ, ਜੋ ਉਸੇ ਅਰਧ ਵਿਆਸ ਵਾਲੇ ਇੱਕ ਅਰਧ ਗੋਲੇ ਉੱਪਰ ਟਿਕਿਆ ਹੋਇਆ ਹੈ। ਐਂਡ ਜਿਹੜਾ ਇਹ ਸ਼ੰਕੂ ਆ ਨਾ, ਸੇਮ ਅਰਧ ਵਿਆਸ ਵਾਲੇ ਇੱਕ ਅਰਧ ਗੋਲੇ ਦੇ ਉੱਪਰ ਟਿਕਿਆ ਹੋਇਆ ਹੈ, ਠੀਕ ਹੈ? ਐਂਡ ਇਸ ਖਿਡੌਣੇ ਦੀ ਕੁੱਲ ਉਚਾਈ ਇਹਨਾਂ ਨੇ 15.5 ਸੈਂਟੀਮੀਟਰ ਦਿੱਤੀ ਹੋਈ ਹੈ, ਵੀ ਟੋਟਲ ਉੱਪਰ ਤੋਂ ਲੈ ਕੇ ਨੀਚੇ ਤੱਕ ਪੂਰੇ ਖਿਡੌਣੇ ਦੀ ਉਚਾਈ ਹੈਗੀ ਹੈ 15.5 ਸੈਂਟੀਮੀਟਰ। ਤਾਂ ਇਸ ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰਨਾ। ਤਾਂ ਸਭ ਤੋਂ ਪਹਿਲਾਂ ਆਪਾਂ ਇਹਦੀ ਡਾਇਗਰਾਮ ਬਣਾਉਂਦੇ ਹਾਂ। ਵਿਦਆਊਟ ਡਾਇਗਰਾਮ ਆਪਾਂ ਇਸ ਕੁਐਸਚਨ ਨੂੰ ਅਟੈਂਪਟ ਨਹੀਂ ਕਰ ਸਕਦੇ, ਓਕੇ? ਤਾਂ ਕੁਐਸਚਨ ਦੇ ਅਕੋਰਡਿੰਗ ਇਹਨੇ ਇੱਕ ਖਿਡੌਣਾ ਹੈ ਅਰਧ ਵਿਆਸ 3.5 ਸੈਂਟੀਮੀਟਰ ਵਾਲੇ ਇੱਕ ਸ਼ੰਕੂ ਦੇ ਆਕਾਰ ਦਾ। ਸ਼ੰਕੂ ਮੈਂ ਤੁਹਾਨੂੰ ਦੱਸਿਆ ਸੀਗਾ ਆ ਹੁੰਦਾ ਜੀ ਸਾਡਾ, ਜਿਹੜੀ ਕੈਪ, ਬਰਥਡੇ ਕੈਪ ਹੁੰਦੀ ਹੈ, ਇਹ ਹੁੰਦੀ ਹੈ ਸਾਡੀ ਸ਼ੰਕੂ, ਠੀਕ ਹੈ? ਇਹਦਾ ਕਹਿੰਦੇ ਅਰਧ ਵਿਆਸ ਕਿੰਨਾ ਹੈ? ਇਹਦਾ ਅਰਧ ਵਿਆਸ ਹੈਗਾ 3.5 ਸੈਂਟੀਮੀਟਰ, ਠੀਕ ਹੈ? 3.5 ਸੈਂਟੀਮੀਟਰ ਹੈਗਾ। ਤੇ ਕਹਿੰਦੇ ਇਸੇ ਆਧਾਰ ਵਾਲੇ, ਇਸੇ ਅਰਧ ਵਿਆਸ ਵਾਲੇ ਇੱਕ ਗੋਲੇ ਉੱਪਰ ਟਿਕਿਆ ਹੋਇਆ ਹੈ। ਇਹ ਕਹਿੰਦੇ ਏਸੀ ਅਰਧ ਵਿਆਸ ਵਾਲੇ ਇੱਕ ਗੋਲੇ ਦੇ ਉੱਪਰ ਟਿਕਿਆ ਹੋਇਆ, ਅਰਧ ਗੋਲੇ ਉੱਪਰ, ਸੌਰੀ, ਅਰਧ ਗੋਲੇ ਉੱਪਰ ਟਿਕਿਆ ਹੋਇਆ ਗਾ, ਠੀਕ ਹੈ। ਤਾਂ ਮਤਲਬ ਇਹਦਾ ਵੀ ਅਰਧ ਵਿਆਸ 3.5 ਹੀ ਹੈ ਤੇ ਜਿਹੜਾ ਨੀਚੇ ਅਰਧ ਗੋਲਾ ਲੱਗਿਆ ਹੋਇਆ ਉਹਦਾ ਵੀ ਅਰਧ ਵਿਆਸ 3.5 ਸੈਂਟੀਮੀਟਰ ਹੀ ਹੈ। ਓਕੇ, ਇਸ ਤੋਂ ਬਾਅਦ ਇਹਨਾਂ ਨੇ ਕਿਹਾ ਇਸ ਖਿਡੌਣੇ ਦੀ ਕੁੱਲ ਉਚਾਈ, ਖਿਡੌਣੇ ਦੀ ਕੁੱਲ ਉਚਾਈ ਯਾਨੀ ਕਿ ਇਸ ਇੱਥੋਂ ਲੈ ਕੇ ਇੱਥੋਂ ਤੱਕ ਕੁੱਲ ਉਚਾਈ ਸਾਨੂੰ ਕਿੰਨੀ ਦਿੱਤੀ ਹੋਈ ਹੈ ਇਹਨਾਂ ਨੇ? 15.5 ਸੈਂਟੀਮੀਟਰ। ਕਿੰਨੀ? 15.5 ਸੈਂਟੀਮੀਟਰ ਦਿੱਤੀ ਹੋਈ ਹੈ, ਠੀਕ ਹੈ। ਤਾਂ ਹੁਣ ਆਪਾਂ ਕੀ ਪਤਾ ਕਰਨਾ? ਇਸ ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਪਤਾ ਕਰਨਾ। ਮੈਂ ਤੁਹਾਨੂੰ ਦੱਸਿਆ ਸੀ ਵੀ ਜਦੋਂ ਵੀ ਤੁਸੀਂ ਖੇਤਰਫਲ ਫਾਈਂਡ ਆਊਟ ਕਰਨਾ ਹੋਵੇ ਤਾਂ ਤੁਸੀਂ ਇਹ ਇਮੇਜਿਨ ਕਰ ਲਿਆ ਕਰੋ ਵੀ ਜਿਹੜੀ ਦਿੱਤੀ ਹੋਈ ਸ਼ੇਪ ਆ ਉਹਨੂੰ ਆਪਾਂ ਰੰਗ ਕਰਨਾ। ਹੁਣ ਕੁੱਲ ਸਤ੍ਹਾ ਦਾ ਖੇਤਰਫਲ ਕਹਿ ਰਿਹਾ, ਮਤਲਬ ਟੋਟਲ ਜਿੰਨਾ ਖਿਡੌਣਾ ਹੈਗਾ ਸਾਰੇ ਪਾਸੋਂ ਇਹਨੂੰ ਬਾਹਰੋਂ ਰੰਗ ਕਰਨਾ। ਹੁਣ ਰੰਗ ਵਾਲਾ ਭਾਗ ਕਿਹੜਾ ਕਿਹੜਾ ਆਊਗਾ? ਦੇਖੋ, ਸ਼ੰਕੂ ਦਾ ਤਾਂ ਇਕੱਲੇ ਪਾਸਿਆਂ ਤੇ ਰੰਗ ਹੀ ਹੋਊਗਾ ਕਿਉਂਕਿ ਬੇਸ ਹੈ ਤੇ ਜਿਹੜਾ ਆਪਣਾ ਅਰਧ ਗੋਲੇ ਦਾ ਬੇਸ ਹੈ ਇਹ ਤਾਂ ਅੰਦਰ ਛਪਿਆ ਹੋਇਆ। ਹੁਣ ਅੰਦਰ ਜਾ ਕੇ ਤਾਂ ਆਪਾਂ ਰੰਗ ਕਰ ਨਹੀਂ ਸਕਦੇ। ਤਾਂ ਇੱਕ ਤਾਂ ਆਪਾਂ ਕਰਾਂਗੇ ਸ਼ੰਕੂ ਦੀ ਪਾਸਮੀ ਸਤ੍ਹਾ ਤੇ ਖੇਤਰ, ਇੱਕ ਤਾਂ ਆਪਾਂ ਕਰਾਂਗੇ ਸ਼ੰਕੂ ਦੇ ਪਾਸਿਆਂ ਤੇ ਰੰਗ, ਠੀਕ ਹੈ, ਯਾਨੀ ਕਿ ਪਾਸਿਆਂ ਤੇ ਰੰਗ ਹੋ ਜਾਊਗਾ, ਠੀਕ ਹੈ। ਹੁਣ ਆਹ ਵਾਲੀ ਚੀਜ਼ ਤਾਂ ਕੀ ਹੈ, ਵਿੱਚ ਹੀ ਛੁਪੀ ਹੋਈ ਹੈ ਬੇਸ, ਤਾਂ ਇਹ ਕੁੱਲ ਸਤ੍ਹਾ ਦਾ ਖੇਤਰਫਲ ਤਾਂ ਆਪਾਂ ਕਹਿ ਨਹੀਂ ਸਕਦੇ। ਇੱਕ ਤਾਂ ਸਾਡਾ ਆ ਗਿਆ ਸ਼ੰਕੂ ਦੀ ਪਾਸਮੀ ਸਤ੍ਹਾ ਦਾ ਖੇਤਰਫਲ ਪਲੱਸ ਇੱਕ ਆਪਾਂ ਜਿਹੜਾ ਨੀਚੇ ਅਟੈਚ ਆ ਸਾਡੇ ਕੋਲੇ ਅਰਧ ਗੋਲਾ, ਉਹਦੇ ਵੀ ਅਸੀਂ ਕੀ ਕਰਾਂਗੇ? ਪਾਸਿਆਂ ਤੇ ਹੀ ਰੰਗ ਕਰਾਂਗੇ। ਓਕੇ, ਕਿਉਂ? ਕਿਉਂਕਿ ਜਿਹੜਾ ਇਹਦਾ ਬੇਸ ਹੈ ਇਹ ਤਾਂ ਇਹਦੇ ਨਾਲ ਅਟੈਚ ਆ, ਅੰਦਰ ਆ ਗਿਆ, ਠੀਕ ਹੈ। ਤਾਂ ਜਦੋਂ ਆਪਾਂ ਇਹਨੂੰ ਟੋਟਲ ਦੇਖਾਂਗੇ ਤਾਂ ਆਪਣੇ ਕੋਲੇ ਨਿਕਲ ਕੇ ਆ ਜਾਊਗਾ ਟੋਟਲ ਕੁੱਲ ਖਿਡੌਣੇ ਦਾ ਕੁੱਲ ਸਤ੍ਹਾ ਦਾ ਖੇਤਰਫਲ, ਠੀਕ ਹੈ। ਤਾਂ ਸਾਡੇ ਕੋਲ ਜੇ ਦੇਖੀਏ, ਪਹਿਲਾਂ ਆਪਾਂ ਫਾਰਮੂਲਾ ਲਾ ਲੈਂਦੇ ਆ। ਖਿਡੌਣੇ ਦਾ ਕੁੱਲ ਸਤ੍ਹਾ ਦਾ ਖੇਤਰਫਲ ਕਿਹਦੇ ਬਰਾਬਰ ਹੋਊਗਾ? ਇੱਕ ਤਾਂ ਹੋਊਗਾ ਸਾਡੇ ਸ਼ੰਕੂ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਪਲੱਸ ਵਿੱਚ ਆ ਜਾਊਗਾ ਅਰਧ ਗੋਲੇ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ। ਸਮਝ ਰਹੇ ਹੋ? ਤਾਂ ਫਾਰਮੂਲਾ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਵੇ ਅਸੀਂ ਫਾਰਮੂਲਾ ਕਿਹਦਾ ਖੋਲਣਾ ਹੈ, ਠੀਕ ਹੈ। ਤਾਂ ਖੇਤਰਫਲ ਦਾ ਸਿੱਧਾ ਜਿਹਾ ਫੰਡਾ ਹੁੰਦਾ ਵੀ ਤੁਸੀਂ ਇਮੇਜਿਨ ਕਰ ਲਿਆ ਕਰੋ ਵੀ ਕਿਹੜੇ ਕਿਹੜੇ ਹਿੱਸੇ ਤੇ ਅਸੀਂ ਰੰਗ ਕਰਨਾ ਹੈ। ਹੁਣ ਦੇਖੋ, ਜੇ ਤੁਸੀਂ ਕੁੱਲ ਖਿਡੌਣੇ ਨੂੰ ਰੰਗ ਕਰਨ ਜਾ ਰਹੇ ਹੋ ਤਾਂ ਇੱਕ ਤਾਂ ਤੁਹਾਡੇ ਸ਼ੰਕੂ ਦੇ ਪਾਸੇ ਤੇ ਰੰਗ ਹੋਊਗਾ, ਤਾਂ it means ਸ਼ੰਕੂ ਦੇ ਪਾਸਵੀਂ ਸਤ੍ਹਾ ਦਾ ਖੇਤਰਫਲ। ਇੱਕ ਜਿਹੜਾ ਨੀਚੇ ਆਪਣੇ ਕੋਲ ਅਰਧ ਗੋਲਾ ਲੱਗਿਆ ਹੋਇਆ ਉਹਦੇ ਪਾਸੇ ਤੇ ਰੰਗ ਕਰਨਾ ਪਊਗਾ, ਤਾਂ it means ਆਪਣੇ ਕੋਲ ਅਰਧ ਗੋਲੇ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ। ਇਹਨਾਂ ਦੋਨਾਂ ਦਾ ਫਾਰਮੂਲਾ ਆਪਾਂ ਖੋਲਣੇ ਆ। ਆਪਾਂ ਫਾਰਮੂਲਾ ਖੋਲ ਕੇ ਦੇਖਦੇ ਵੀ ਸਾਨੂੰ ਕਿਸ ਕਿਸ ਚੀਜ਼ ਦੀ ਲੋੜ ਹੈਗੀ ਵਿੱਚ ਕਿਹੜੇ ਕਿਹੜੇ ਡਾਇਮੈਂਸ਼ਨ ਦੀ ਲੋੜ ਹੈ ਵਿੱਚ ਪੁੱਟ ਕਰਨ ਦੀ, ਠੀਕ ਹੈ। ਤਾਂ ਸ਼ੰਕੂ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਆਪਾਂ ਕੀਤਾ ਸੀਗਾ ਪਾਈ ਆਰ ਐਲ ਹੁੰਦਾ। ਅਰਧ ਗੋਲੇ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਹੁੰਦਾ ਜੀ 2 ਪਾਈ R ਦੀ ਸਕੁਅਰ। ਹੁਣ ਦੇਖੋ, ਇੱਥੇ R1 R2 ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਅਰਧ ਗੋਲੇ ਦਾ ਅਰਧ ਵਿਆਸ ਵੀ 3.5 ਹੀ ਹੈ ਤੇ ਸ਼ੰਕੂ ਦਾ ਜਿਹੜਾ ਅਰਧ ਵਿਆਸ ਆ ਉਹ ਵੀ R ਹੀ ਹੈ, ਕਿਉਂਕਿ ਇਹਨਾਂ ਨੇ ਕਿਹਾ ਸੀ ਸੇਮ ਅਰਧ ਵਿਆਸ ਵਾਲੇ ਆ, ਇਹ ਦੋਨੋਂ ਜੁੜੇ ਹੋਏ ਆਪਸ ਵਿੱਚ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਲਿਖ ਲੈਂਦੇ ਹਾਂ ਅਰਧ ਵਿਆਸ ਕਿੰਨਾ ਦਿੱਤਾ ਹੋਇਆ। ਤਾਂ ਜੀ ਅਰਧ ਵਿਆਸ ਦਿੱਤਾ ਹੋਇਆ ਸਾਨੂੰ R 3.5 centimetre. Okay, and ਇਸ ਤੋਂ ਬਾਅਦ ਆਪਾਂ ਨੂੰ ਚਾਹੀਦਾ L, L ਚਾਹੀਦੀ ਹੈ। L ਕੱਢਣ ਤੋਂ ਪਹਿਲਾਂ ਅਸੀਂ ਜੇ L ਕੱਢਣਾ ਹੋਵੇ, ਇੱਕ ਸਾਈਡ ਤੇ ਲਾ ਕੇ ਦਿੰਦੇ ਹਾਂ। L ਦਾ ਫਾਰਮੂਲਾ ਹੁੰਦਾ ਜੀ, ਅਸੀਂ ਡਰਾਈਵ ਕੀਤਾ ਸੀਗਾ, H ਦਾ ਸਕੁਅਰ ਪਲੱਸ R ਦਾ ਸਕੁਅਰ। ਦੇਖੋ, R ਤਾਂ ਹੈਗੀ ਹੈ ਸਾਡੇ ਕੋਲੇ, ਬਟ H ਨਹੀਂ ਹੈਗੀ। ਹੁਣ H ਤੁਸੀਂ ਇਹਨੂੰ ਨਾ ਲੈ ਲਿਓ, ਕਿਉਂਕਿ ਇਹ ਤਾਂ ਕੁੱਲ ਖਿਡੌਣੇ ਦੀ ਉਚਾਈ ਹੈ। ਸਾਨੂੰ H ਚਾਹੀਦੀ ਹੈ, ਇਕੱਲੇ ਸ਼ੰਕੂ ਦੀ ਉਚਾਈ ਚਾਹੀਦੀ ਹੈ। ਇੰਨੀ ਹੁੰਦੀ ਹੈ ਸਾਡੀ H ਇੱਥੋਂ ਤੋਂ ਇੱਥੋਂ ਤੱਕ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਹਾਂ, ਜੇ ਤੁਸੀਂ ਦੇਖੋ ਅਰਧ ਵਿਆਸ ਇੱਧਰ ਨੂੰ 3.5 ਹੈ, ਤਾਂ ਆਹ ਵਾਲਾ ਹਿੱਸਾ ਵੀ ਕੀ ਹੋਊਗਾ? 3.5 ਹੀ ਤਾਂ ਹੋਊਗਾ, ਕਿਉਂਕਿ ਅਰਧ ਵਿਆਸ ਹੈ। ਅਰਧ ਗੋਲੇ ਦੇ ਵਿੱਚ ਕਿਤੇ ਵੀ ਖਿੱਚ ਲਓ, ਉਹਦੀ ਜਿਹੜੀ ਵੈਲਿਊ ਉਹ ਤਾਂ ਸੇਮ ਹੀ ਰਹਿਣੀ ਹੈ। ਤਾਂ ਜੇ ਆਪਾਂ ਇੰਨੀ ਹਾਈਟ ਪਤਾ ਕਰਨੀ ਹੈ, ਜੇ ਆਪਾਂ ਆਹ ਵਾਲੀ ਹਾਈਟ ਪਤਾ ਕਰਨੀ ਹੈ, ਟੋਟਲ ਹਾਈਟ ਦੇ ਵਿੱਚੋਂ ਜੇ ਆਪਾਂ 3.5 ਘਟਾ ਦਈਏ ਤਾਂ ਸਾਡੇ ਕੋਲੇ ਪਿੱਛੇ ਕਿੰਨੀ ਰਹਿ ਜੂਗੀ? ਹਾਈਟ ਨਿਕਲ ਕੇ ਆ ਜੂਗੀ। ਤਾਂ ਸਾਡੇ ਕੋਲੇ ਇੰਨਾ ਹਿੱਸਾ ਕਿੰਨਾ ਗਾ? 3.5 ਹੈ। ਟੋਟਲ ਸੀਗਾ 15.5, ਤਾਂ 3.5 ਦੇ ਵਿੱਚੋਂ ਜਦੋਂ, ਤਾਂ ਜੇ 15.5 ਦੇ ਵਿੱਚ ਜਦੋਂ 3.5 ਘਟਾਵਾਂਗੇ ਤਾਂ ਸਾਡੇ ਕੋਲ ਰਹਿ ਜੂਗਾ 12 ਸੈਂਟੀਮੀਟਰ। 12 ਸੈਂਟੀਮੀਟਰ ਸਾਡੇ ਕੋਲ ਕੀ ਨਿਕਲ ਕੇ ਆ ਜੂਗੀ? ਹਾਈਟ ਨਿਕਲ ਕੇ ਆ ਜੂਗੀ। ਇਹਨੂੰ ਧਿਆਨ ਨਾਲ ਦੇਖੋ, ਇੱਥੇ ਸਾਨੂੰ L ਦੀ ਵੈਲਿਊ ਚਾਹੀਦੀ ਸੀ ਫਾਰਮੂਲੇ ਦੇ ਅਕੋਰਡਿੰਗ, ਠੀਕ ਹੈ, ਯਾਨੀ ਕਿ ਸਾਨੂੰ ਤਿਰਛੀ ਉਚਾਈ ਚਾਹੀਦੀ ਸੀ ਫਾਰਮੂਲੇ ਦੇ ਅਕੋਰਡਿੰਗ, ਬਟ ਸਾਨੂੰ ਤਿਰਛੀ ਉਚਾਈ ਕਿਤੇ ਵੀ ਕੁਝ ਵੀ ਮੈਂਸ਼ਨ ਨਹੀਂ ਕੀਤਾ ਸੀ। ਇਹਨਾਂ ਨੇ ਕੀ ਕਿਹਾ ਸੀਗਾ ਵੀ ਅਰਧ ਵਿਆਸ ਦੇ ਕੇ ਤੇ ਟੋਟਲ ਉਚਾਈ ਸਾਨੂੰ ਖਿਡੌਣੇ ਦੀ ਦੇਤੀ ਸੀ। ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਵੀ L ਦੀ ਵੈਲਿਊ ਕੱਢਣ ਵਾਸਤੇ ਸਾਡੇ ਕੋਲ H ਦਾ ਹੋਣਾ ਜ਼ਰੂਰੀ ਹੈ ਤੇ R ਦਾ ਹੋਣਾ ਜ਼ਰੂਰੀ ਹੈ। ਫਿਰ ਇਹ ਇਹਦੇ ਵਿੱਚ ਪੁੱਟ ਕਰਕੇ ਅਸੀਂ L ਦੀ ਵੈਲਿਊ ਕੱਢ ਸਕਦੇ ਹਾਂ। ਤਾਂ ਇੱਥੋਂ ਆਪਾਂ ਜਦੋਂ L ਦੀ ਵੈਲਿਊ ਕੱਢਣੀ ਚਾਹੀ, L ਦੀ ਵੈਲਿਊ ਕੱਢਣ ਵਾਸਤੇ ਅਸੀਂ ਪਹਿਲਾਂ H ਦੀ ਵੈਲਿਊ ਕੱਢਾਂਗੇ। ਸਾਡੇ ਕੋਲ ਟੋਟਲ 15.5 ਦਿੱਤਾ ਹੋਇਆ ਸੀ, ਤਾਂ ਜੇ ਅਰਧ ਵਿਆਸ ਇੱਧਰ ਨੂੰ 3.5 ਆ ਤੇ ਇਹਨੂੰ ਜੇ ਤੁਸੀਂ ਇੱਧਰ ਨੂੰ ਖਿਸਕਾਓਗੇ ਤਾਂ ਇਹ ਵੀ 3.5 ਹੀ ਰਹੂਗੀ। ਤਾਂ ਇਹ ਵਾਲੀ 3.5 ਅਸੀਂ ਟੋਟਲ 15.5 ਦੇ ਵਿੱਚੋਂ ਘਟਾਤੀ, ਤਾਂ ਸਾਡੇ ਕੋਲ ਪਿੱਛੇ ਰਹਿ ਗਈ 12 ਸੈਂਟੀਮੀਟਰ। ਓਕੇ, ਤਾਂ h ਦੀ ਵੈਲਿਊ ਸਾਡੇ ਕੋਲ ਕਿੰਨੀ ਆ ਗਈ? ਸ਼ੰਕੂ ਦੀ ਉਚਾਈ ਅਸੀਂ ਕੱਢ ਲਈ ਹੈ, h ਦੀ ਵੈਲਿਊ ਕਿੰਨੀ ਹੈ? 12 ਸੈਂਟੀਮੀਟਰ। ਠੀਕ ਹੈ, ਹੁਣ ਆਪਾਂ ਕੀ ਕਰਦੇ, ਇਹਦੇ ਵਿੱਚ ਪੁੱਟ ਕਰ ਲੈਂਦੇ ਆ ਤਾਂ ਜੋ ਸਾਡੀ L ਦੀ ਵੈਲਿਊ ਨਿਕਲ ਆਵੇ। ਤਾਂ L ਦੀ ਵੈਲਿਊ ਕੱਢਣ ਲਈ ਅਸੀਂ ਕੀ ਕਰਾਂਗੇ? H ਦਾ ਸਕੁਅਰ ਯਾਨੀ ਕਿ 12 ਦਾ ਸਕੁਅਰ ਪਲੱਸ R ਯਾਨੀ ਕਿ 35 ਦਾ ਸਕੁਅਰ, 3.5 ਦਾ ਸਕੁਅਰ। ਠੀਕ ਹੈ, ਇਹਨੂੰ ਕੈਲਕੂਲੇਟ ਕਰਦੇ ਆ ਆਪਾਂ। 12 12 144 ਹੁੰਦੇ ਆ, ਪਹਿਲਾਂ ਆਪਾਂ ਕੀ ਕਰਦੇ ਹਾਂ? 3.5 ਸਕੁਅਰ ਦਾ ਮਤਲਬ ਕੀ ਹੁੰਦਾ? ਜੇ ਅਸੀਂ 3.5 ਨੂੰ 3.5 ਨਾਲ ਮਲਟੀਪਲਾਈ ਕਰਨਾ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ, ਪੁਆਇੰਟਾਂ ਵਾਲੀ ਮਲਟੀਪਲਾਈ ਕਰਨ ਸਮੇਂ ਪੁਆਇੰਟ ਨੂੰ ਇੱਕ ਵਾਰੀ ਭੁੱਲ ਜਾਇਆ ਕਰੋ, ਡਾਇਰੈਕਟ ਪਹਿਲਾਂ ਨੰਬਰਾਂ ਦੀ ਮਲਟੀਪਲਾਈ ਕਰ ਲਿਆ ਕਰੋ। ਤਾਂ ਹੁਣ ਆਪਾਂ ਕੀ ਕਰਦੇ ਹਾਂ? ਪਹਿਲਾਂ 35 ਨੂੰ 35 ਨਾਲ ਗੁਣਾ ਕਰਕੇ ਦੇਖ ਲੈਂਦੇ ਹਾਂ, ਠੀਕ ਹੈ? ਤਾਂ 35 ਨੂੰ 35 ਨਾਲ ਗੁਣਾ ਕਰਦੇ ਹਾਂ ਆਪਾਂ। 5 5 25, 2 ਗਿਆ ਹਾਸਲ, 5 ਤੀਏ 15, 15 ਤੇ 2 17, 5 ਤੀਏ 15, 1 ਗਿਆ ਹਾਸਲ, ਤੇ ਤੇ 9 ਤੇ 1 10। ਤਾਂ ਸਾਡੇ ਕੋਲ ਆ ਗਿਆ 5, 7 ਤੇ 5 12, 2 12, 12 25 ਆ ਗਿਆ ਸਾਡਾ ਗੁਣਾ ਕਰਕੇ, ਠੀਕ ਹੈ? ਹੁਣ ਜਿਹੜੀ ਆਪਾਂ ਪੁਆਇੰਟ ਦੀ ਐਡਜਸਟਮੈਂਟ ਕਰਨੀ ਆ, ਜਿਹੜੇ ਆਪਾਂ ਨੰਬਰਾਂ ਦੀ ਮਲਟੀਪਲੀਕੇਸ਼ਨ ਕੀਤੀ ਸੀ, ਉਹਨਾਂ ਵਿੱਚ ਦੇਖੋ ਟੋਟਲ ਪੁਆਇੰਟ ਤੋਂ ਬਾਅਦ ਕਿੰਨੇ ਡਿਜਿਟ ਹੈ। ਇੱਧਰ ਇੱਕ ਹੈ ਪੁਆਇੰਟ ਤੋਂ ਬਾਅਦ, ਇੱਕ ਇੱਧਰ ਹੈ ਪੁਆਇੰਟ ਤੋਂ ਬਾਅਦ, ਤਾਂ ਟੋਟਲ ਹੋ ਗਏ 2। ਤਾਂ ਪਿੱਛੋਂ 2 ਛੱਡ ਕੇ ਆਪਾਂ ਕੀ ਲਾ ਦਾਂਗੇ? ਪੁਆਇੰਟ ਲਾ ਦਾਂਗੇ। ਤਾਂ ਸਾਡੇ ਕੋਲ 3.5 ਦਾ ਸਕੁਅਰ, ਯਾਨੀ ਕਿ 3.5 ਗੁਣਾ 3.5 ਦਾ ਜਿਹੜਾ ਆਨਸਰ ਆਇਆ, ਉਹ ਸਾਡਾ ਆਇਆ 12.25, ਠੀਕ ਹੈ? ਹਜੇ ਵੀ ਸਾਡੇ ਕੋਲ L ਦੀ ਵੈਲਿਊ ਪ੍ਰੋਪਰ ਨਹੀਂ ਨਿਕਲੀ ਹੈਗੀ। ਹੁਣ ਆਪਾਂ ਅੰਦਰਲੀਆਂ ਵੈਲਿਊਜ਼ ਜੋੜ ਲੈਂਦੇ ਆ। ਪਹਿਲਾਂ ਆਪਾਂ ਕੀ ਕਰ ਦਿੰਦੇ ਆ? ਪੁਆਇੰਟਾਂ ਵਾਲੀ ਉੱਪਰ ਰੱਖ ਲੈਂਦੇ ਆ, ਠੀਕ ਹੈ? ਹੁਣ ਇਹ ਪੁਆਇੰਟ ਹੈ ਨਹੀਂ ਇਹਦੇ ਵਿੱਚ, ਤਾਂ ਪੁਆਇੰਟ ਤੋਂ ਮੂਹਰੇ ਰੱਖਾਂਗੇ 144, ਪਿੱਛੇ ਆਪਾਂ 0 0 ਲਾ ਲਿਆ, ਠੀਕ ਹੈ? ਜਿੱਥੇ ਕਿਤੇ ਵੀ ਪੁਆਇੰਟ ਨਾ ਹੋਵੇ ਤਾਂ ਲਾਸਟ ਤੇ ਪੁਆਇੰਟ ਤੋਂ ਬਾਅਦ 0 ਤੁਸੀਂ ਲਗਾ ਸਕਦੇ ਹੋ, ਓਕੇ? ਤਾਂ ਇੱਥੇ ਆਪਾਂ ਜੋੜਦੇ ਆ 5 2 6 5 1, ਤਾਂ ਸਾਡਾ ਆਨਸਰ ਆ ਗਿਆ 156.25, 156.25 ਆ ਗਿਆ। 156.25 ਹੁੰਦਾ, ਇਹ ਹੁੰਦਾ ਹੈਗਾ ਸਾਡਾ 12.5 ਦਾ ਰੂਟ। ਤਾਂ ਸਾਡੇ ਕੋਲੇ L ਦੀ ਵੈਲਿਊ ਨਿਕਲ ਕੇ ਆ ਗਈ 12.5। ਕਿੱਥੋਂ ਕੱਢੀ ਅਸੀਂ? ਇਹਨੂੰ ਸੋਲਵ ਕਰਕੇ ਕੱਢੀ ਹੈ, ਠੀਕ ਹੈ? ਜਗ੍ਹਾ ਥੋੜੀ ਸੀ ਤਾਂ ਕਰਕੇ ਥੋੜਾ ਜਿਹਾ ਐਡਜਸਟ ਕਰਨਾ ਪਿਆ ਆਨਸਰ, ਤੁਸੀਂ ਸਮਝ ਜਾਇਓ। ਇਹ ਵਾਲੇ ਰੂਟਸ ਤੁਹਾਨੂੰ ਧਿਆਨ ਚ ਰੱਖਣੇ ਪੈਣਗੇ। 156.25 12.5 ਦਾ ਆਨਸਰ ਹੈ, ਠੀਕ ਹੈ? ਯਾਨੀ ਕਿ ਜੇ ਆਪਾਂ ਦੇਖੀਏ 156 25 ਜਿਹੜਾ ਪੂਰਾ ਰੂਟ ਹੈਗਾ ਉਹ 125 ਦਾ ਰੂਟ ਹੈ, ਤਾਂ ਉਦੋਂ ਬਾਅਦ ਇਹ ਪੁਆਇੰਟ ਦੀ ਐਡਜਸਟਮੈਂਟ ਹੋ ਗਈ ਹੈ, ਓਕੇ? ਤਾਂ ਇਹ ਸਾਡੇ ਕੋਲ ਨਿਕਲ ਕੇ ਆ ਗਈ L ਦੀ ਵੈਲਿਊ। ਹੁਣ ਆਪਾਂ ਕੀ ਕਰਦੇ ਹਾਂ? ਸਾਡੇ ਕੋਲ L ਦੀ ਵੈਲਿਊ ਵੀ ਹੈਗੀ ਹੈ, R ਦੀ ਵੈਲਿਊ ਵੀ ਹੈਗੀ ਹੈ। ਪਾਈ ਸਾਨੂੰ ਸੁਜੈਸਟ ਨਹੀਂ ਕੀਤੀ ਤਾਂ ਆਪਾਂ 22/7 ਪੁੱਟ ਕਰ ਲਾਂਗੇ, ਓਕੇ? ਤਾਂ ਇਹਦੇ 'ਚ ਡਾਇਰੈਕਟ ਵੈਲਿਊਜ਼ ਪੁੱਟ ਕਰਨੀਆਂ ਸ਼ੁਰੂ ਕਰ ਦਿੰਨੇ ਆ। ਤਾਂ ਅਸੀਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕੀ ਕਰਿਆ ਕਰੋ? ਕਾਮਨ ਚੀਜ਼ ਕੱਢ ਲਿਆ ਕਰੋ। ਇੱਕ ਪਾਈ ਕੱਢ ਲਓ ਦੋਨਾਂ ਦੇ ਵਿੱਚ, ਇੱਕ r ਕੱਢ ਲਓ, ਕਿਉਂਕਿ r same ਹੈ ਦੋਨਾਂ ਦੇ ਵਿੱਚ। ਤਾਂ ਜੀ ਪਾਈ r ਆਪਾਂ ਕਾਮਨ ਕੱਢ ਲਈ, ਅੰਦਰ ਰਹਿ ਗਈ L plus 2 ਰਹਿ ਗਿਆ, ਇੱਕ ਰਹਿ ਗਈ r। Common ਕੱਢ ਕੇ ਕਰੋਗੇ ਤਾਂ ਤੁਹਾਡੀ ਕੈਲਕੂਲੇਸ਼ਨ ਈਜ਼ੀਲੀ ਹੋ ਜੂਗੀ। ਕਰਨ ਨੂੰ ਤਾਂ ਤੁਸੀਂ ਅਲੱਗ-ਅਲੱਗ ਵੈਲਿਊਜ਼ ਪੁੱਟ ਕਰਕੇ ਵੀ ਕਰ ਸਕਦੇ ਹੋ, ਬਟ ਇੰਨਾ ਜ਼ਿਆਦਾ ਕਰਨ ਦੀ ਬਜਾਏ ਤੁਸੀਂ ਕੋਸ਼ਿਸ਼ ਕਰਿਆ ਕਰੋ ਸਾਂਝਾ ਕੱਢ ਲਿਆ ਕਰੋ, ਠੀਕ ਹੈ? ਜਿਹੜੀ ਚੀਜ਼ ਨਹੀਂ ਸਾਂਝੀ ਨਿਕਲ ਰਹੀ, ਉਹਨੂੰ ਆਪਾਂ ਪਿੱਛੇ ਐਜ਼ it is ਉਦਾਂ ਹੀ ਲਾ ਲਿਆ, L 2R। ਹੁਣ ਦੇਖੋ ਨੈਕਸਟ ਆਪਣੇ ਕੋਲੇ ਪਾਈ ਦੀ ਜਗ੍ਹਾ ਤੇ ਆਪਾਂ ਪੁੱਟ ਕਰਤਾ 22/7, R ਦੀ ਵੈਲਿਊ ਸਾਨੂੰ ਪਤਾ ਹੀ ਹੈ 3.5, ਠੀਕ ਹੈ, ਗੁਣਾ L ਦੀ ਵੈਲਿਊ ਆਪਾਂ 12.5 ਕੱਢ ਕੇ ਆਏ ਆ, ਪਲੱਸ 2 ਗੁਣਾ R ਦੀ ਵੈਲਿਊ ਹੈਗੀ 3.5।
5। ਸਭ ਤੋਂ ਪਹਿਲਾਂ ਆਪਾਂ ਬ੍ਰੈਕਟ ਹੱਲ ਕਰਦੇ ਹਾਂ। 22/7 ਗੁਣਾ 3.5 12.5 ਪਲੱਸ 35 ਦੂਣਾ ਹੁੰਦੇ ਆ 70, ਪੁਆਇੰਟ ਪਿੱਛੇ ਲੱਗ ਗਿਆ ਤਾਂ 7 ਆ ਗਿਆ ਆਨਸਰ। ਠੀਕ ਹੈ, ਹੁਣ ਆਪਾਂ ਕੀ ਕਰਦੇ ਆ, ਅੰਦਰ ਪੁਆਇੰਟ ਥੱਲੇ ਪੁਆਇੰਟ ਲਾ ਕੇ ਸੋਲਵ ਕਰ ਲੈਂਦੇ ਆ। ਤਾਂ 12.5 ਦੇ ਵਿੱਚ 7.0 ਜੋੜਿਆ ਤਾਂ 5 ਆ ਗਿਆ, ਆ ਗਿਆ ਸਾਡੇ ਕੋਲ 7 8 9 ਤੇ 19, ਯਾਨੀ ਕਿ ਸਾਡਾ ਆਨਸਰ ਆ ਗਿਆ 22/7 ਗੁਣਾ 3.5 ਗੁਣਾ ਇਹਨਾਂ ਦੋਨਾਂ ਦਾ ਜੋੜ ਕਰਕੇ ਆ ਗਿਆ 19.5। ਠੀਕ ਹੈ, ਹੁਣ ਤੁਸੀਂ ਕੀ ਕਰੋ, ਕੱਟ ਲਓ, 1 7 7 7 ਪਾਇਆ 35 ਤਾਂ 0.5 ਆਨਸਰ ਆ ਗਿਆ। ਹੁਣ ਸਾਡੇ ਕੋਲ ਜਿਹੜਾ ਫਾਈਨਲ ਆਨਸਰ ਨਿਕਲੂਗਾ, 22 ਨੂੰ 5 ਨਾਲ ਗੁਣਾ ਕਰਕੇ, ਗਾਂਹ ਨੂੰ 19.5 ਨਾਲ ਗੁਣਾ ਕਰਕੇ ਸਾਡਾ ਫਾਈਨਲ ਆਨਸਰ ਨਿਕਲ ਜੂਗਾ। ਤਾਂ ਆਪਾਂ ਕੈਲਕੂਲੇਸ਼ਨ ਕਰਦੇ ਹਾਂ। ਤਾਂ ਜੀ ਸਭ ਤੋਂ ਪਹਿਲਾਂ ਆਪਾਂ 22 5 110 ਆ ਗਿਆ। ਠੀਕ ਹੈ, ਤਾਂ ਸਾਡੇ ਕੋਲੇ ਆ ਗਿਆ 22 ਨੂੰ 0.5 ਨਾਲ ਗੁਣਾ ਕੀਤਾ 110, ਯਾਨੀ ਕਿ ਪੁਆਇੰਟ ਤੋਂ ਬਾਅਦ 0 ਗੁਣਾ 19.5। ਠੀਕ ਹੈ, ਇੱਕ ਚੀਜ਼ ਦਾ ਖਾਸ ਧਿਆਨ ਰੱਖੋ ਤੁਸੀਂ ਵੀ ਪੁਆਇੰਟ ਤੋਂ ਬਾਅਦ ਜਦੋਂ ਕੱਲੀ 0 ਆ ਜਾਏ ਤਾਂ ਉਹਦੀ ਵੈਲਿਊ ਐਗਜ਼ਿਸਟ ਨਹੀਂ ਕਰਦੀ ਹੁੰਦੀ, ਯਾਨੀ ਕਿ ਉਹ ਕੱਲਾ ਸਾਡੇ ਕੋਲੇ ਕੀ ਆ ਗਿਆ, 11 ਹੀ ਆ ਗਿਆ। ਤਾਂ ਡਾਇਰੈਕਟ ਅਸੀਂ 11 ਨੂੰ 195 ਨਾਲ ਗੁਣਾ ਕਰ ਲੈਂਦੇ ਆ। ਓਕੇ, ਜੇ ਤੁਹਾਨੂੰ ਲੱਗਦਾ ਵੀ ਇਹ ਕਨਫਿਊਜ਼ਨ ਕ੍ਰੀਏਟ ਕਰ ਰਿਹਾ ਤਾਂ ਤੁਸੀਂ ਇੱਕ ਵਾਰੀ 110 ਨੂੰ 195 ਨਾਲ ਹੀ ਗੁਣਾ ਕਰ ਲਓ, ਕੋਈ ਫਰਕ ਨਹੀਂ ਪੈਂਦਾ। ਠੀਕ ਹੈ, ਤਾਂ ਹੁਣ ਆਪਾਂ ਕੀ ਕਰਦੇ ਆ, 110 ਨੂੰ 195 ਨਾਲ ਗੁਣਾ ਕਰ ਲੈਂਦੇ ਆ। ਠੀਕ ਹੈ, 5 0 0 5 5 0 9 9, ਅੱਗੇ ਆ ਗਿਆ 0 1 1। ਠੀਕ ਹੈ, ਸਾਡੇ ਕੋਲ ਆ ਗਿਆ 0 5 9 ਤੇ 5 14, ਇੱਕ ਗਿਆ ਹਾਸਲ 9 10 11, ਇੱਕ ਗਿਆ ਹਾਸਲ 2, ਤਾਂ ਸਾਡੇ ਕੋਲ ਫਾਈਨਲ ਆਨਸਰ ਆ ਗਿਆ 21450। ਹੁਣ ਪੁਆਇੰਟਾਂ ਦੀ ਐਡਜਸਟਮੈਂਟ ਕਰ ਦੋ। ਟੋਟਲ ਪੁਆਇੰਟ ਤੋਂ ਬਾਅਦ ਕਿੰਨੇ ਡਿਜਿਟ ਹੈ ਜਿਨ੍ਹਾਂ ਦੀ ਅਸੀਂ ਮਲਟੀਪਲੀਕੇਸ਼ਨ ਕੀਤੀ ਸੀ? ਇੱਧਰ ਆਪਣੇ ਕੋਲੇ ਪੁਆਇੰਟ ਤੋਂ ਬਾਅਦ ਇੱਕ ਡਿਜਿਟ ਹੈ। ਓਕੇ, ਇੱਧਰ ਪੁਆਇੰਟ ਤੋਂ ਬਾਅਦ ਇੱਕ ਡਿਜਿਟ ਹੈ, ਤਾਂ ਟੋਟਲ ਹੋ ਗਿਆ ਸਾਡੇ ਕੋਲੇ ਪੁਆਇੰਟ ਤੋਂ ਬਾਅਦ ਦੋ ਡਿਜਿਟ, ਤਾਂ ਪਿੱਛੋਂ ਦੋ ਛੱਡ ਕੇ ਪੁਆਇੰਟ ਲਾਤਾ, ਤਾਂ ਸਾਡਾ ਆਨਸਰ ਆ ਗਿਆ 214.5। ਠੀਕ ਹੈ, ਐਂਡ ਹੁਣ ਇਹ ਦੇਖੋ ਆਪਾਂ ਕੱਢਿਆ ਖੇਤਰਫਲ, ਤਾਂ ਪਿੱਛੇ ਕੀ ਲੱਗੂਗਾ? ਯੂਨਿਟ ਸਕੁਅਰ, ਇਹ ਲਗਾਉਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਤਾਂ ਖਿਡੌਣੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਨਿਕਲ ਕੇ ਆ ਗਿਆ ਸਾਡੇ ਕੋਲ 214.50 ਸੈਂਟੀਮੀਟਰ ਸਕੁਅਰ। ਕੈਲਕੂਲੇਸ਼ਨ ਬਹੁਤ ਹੀ ਧਿਆਨ ਨਾਲ ਕਰਨੀ ਹੈ ਤਾਂ ਜੋ ਤੁਸੀਂ ਆਪਣੇ 4 ਦੇ ਵਿੱਚੋਂ 4 ਮਾਰਕਸ ਅਕਵਾਇਰ ਕਰ ਸਕੋ। ਓਕੇ, ਛੋਟੀ ਜਿਹੀ ਮੀਡੀਓਕਰ ਮਿਸਟੇਕ ਤੁਹਾਡਾ ਪੂਰਾ ਜਿਹੜਾ ਸਮ ਹੈ, ਪੂਰੇ 4 ਮਾਰਕਸ ਹੈ, ਡਿਡਕਟ ਕਰਵਾ ਸਕਦੀ ਹੈ। ਤਾਂ ਜੀ I hope ਤੁਹਾਨੂੰ ਸਮਝ ਆ ਗਿਆ ਹੋਣਾ। ਇਦਾਂ ਦਾ ਹੀ ਵਧੀਆ ਕੰਟੈਂਟ ਦੇਖਣ ਲਈ ਲਗਾਤਾਰ ਸਾਡੇ ਨਾਲ ਜੁੜਦੇ ਰਹੋ। Thanks for watching.